Tarntaran ਦੇ ਵਿੱਚ ਜਿਮਨੀ ਚੋਣ ਨੂੰ ਲੈ ਕੇ ਹਰੇਕ ਧਿਰ ਦਾ ਜ਼ੋਰ ਲੱਗਿਆ ਹੈ ਤੇ ਇੱਥੇ ਆਮ ਆਦਮੀ ਪਾਰਟੀ ਦੇ ਮਨੀਸ਼ ਸਿਸੋਦੀਆ ਵੱਲੋਂ ਜਿਹੜਾ ਬਿਆਨ ਦਿੱਤਾ ਸੀ, ਸਾਮ ਦਾਮ ਦੰਡ ਭੇਦ, ਲੜਾਈ ਝਗੜਾ, ਸੱਚ ਝੂਠ, ਉਹ ਕਿਤੇ ਨਾ ਕਿਤੇ ਢੁਕਦਾ ਹੋਇਆ ਦਿਖਾਈ ਦਿੰਦਾ ਹੈ, ਕਿਉਂਕਿ ਜਿਹੜੇ ਆਜ਼ਾਦ ਕੈਂਡੀਡੇਟ ਜਾਂ ਆਪਾਂ ਕਹਿ ਲਈਏ ਕਿ ਪੰਥਕ ਆਪਣੇ ਆਪ ਨੂੰ ਕਹਿੰਦੇ ਕੈਂਡੀਡੇਟ, ਉਹਨਾਂ ਦੇ ਸਾਹਮਣੇ ਇੱਕ ਚਾਲਬਾਜ਼ੀ ਕਰਦੇ ਹੋਏ Mandeep Singh ਮਤਲਬ ਕਿ ਮਿਲਦਾ ਨਾਮ ਦੇ ਕੈਂਡੀਡੇਟ ਨੂੰ ਤਾਂ ਖੜਾ ਕਰ ਦਿੱਤਾ ਸੀਗਾ, ਪਰ ਅਸਲ ਦੇ ਵਿੱਚ ਉਹ ਕੈਂਡੀਡੇਟ ਹੈ ਕੌਣ, ਕਿਉਂ ਖੜਾ ਹੋਇਆ ਤੇ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਚੋਣ ਨਿਸ਼ਾਨ ਸੀਗਾ ਕਿਵੇਂ ਉਹ ਹਾਸਲ ਕਰ ਗਿਆ। Ashu Aneja ਪੱਤਰਕਾਰ ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਤਰਨਤਾਰਨ ਦੀ ਜਿਮਨੀ ਚੋਣ ਕਸ਼ਮੀਰ ਸਿੰਘ ਸੋਹਲ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਸੀਗੇ, ਉਹਨਾਂ ਦੀ ਮੌਤ ਤੋਂ ਬਾਅਦ ਲੜੀ ਜਾ ਰਹੀ ਹੈ, ਜਿੱਥੇ ਕਿ ਹੁਣ ਸਾਰੀਆਂ ਸਿਆਸੀ ਧਿਰਾਂ ਦਾ, ਕਾਂਗਰਸ ਪਾਰਟੀ ਦਾ, ਭਾਜਪਾ ਦਾ, ਅਕਾਲੀ ਦਲ ਦਾ, ਆਮ ਆਦਮੀ ਪਾਰਟੀ ਦਾ ਤੇ ਇੱਥੋਂ ਤੱਕ ਕਿ ਜਿਹੜੇ ਆਜ਼ਾਦ ਉਮੀਦਵਾਰ Mandeep Singh Khalsa ਹੈ, ਉਹਨਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ, ਉਸ ਤੋਂ ਬਾਅਦ ਵਾਰਿਸ ਪੰਜਾਬ ਦੀ ਜਥੇਬੰਦੀ, ਇਹ ਸਾਰੇ ਮਿਲ ਕੇ ਜ਼ੋਰ ਲਾ ਰਹੇ ਹੈ ਕਿ Mandeep Singh Khalsa Amritpal Singh ਵਾਲੀ ਜਿਹੜੀ ਲਹਿਰ ਸੀਗੀ ਉਸ ਤਰੀਕੇ ਬਣਾਵੇ ਤੇ ਵੱਡੀ ਸੰਖਿਆ ਦੇ ਵਿੱਚ ਤਰਨਤਾਰਨ ਦੇ ਵਿੱਚੋਂ ਵੋਟਾਂ ਹਾਸਲ ਕਰਕੇ ਪੰਜਾਬ ਦੀ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹ ਜੇ। ਪਰ ਇਸ ਦੇ ਵਿੱਚ ਵੱਡੀਆਂ ਰੁਕਾਵਟਾਂ ਕਿਸੇ ਹੋਰ ਨੇ ਨਹੀਂ, ਆਮ ਆਦਮੀ ਪਾਰਟੀ ਨੇ ਹੀ ਖੜੀਆਂ ਕਰ ਦਿੱਤੀਆਂ। ਮੈਂ ਇਸ ਕਰਕੇ ਕਹਿ ਰਿਹਾ, ਜੋ ਬਿਆਨ ਨਿਕਲ ਕੇ ਸਾਹਮਣੇ ਆ ਰਿਹਾ ਹੈ, ਜੋ ਦਾਅਵੇ ਕੀਤੇ ਜਾ ਰਹੇ ਹੈ ਕਿ ਜਿਹੜੇ ਕੈਂਡੀਡੇਟ Mandeep Singh Khalsa ਹੈ, Mandeep Singh Khalsa Sandeep Sunny ਦੇ ਭਰਾ ਹੈ। ਸੰਦੀਪ ਸਣੀ ਜਿਹੜੇ ਇਸ ਵਕਤ ਜੇਲ੍ਹ ਦੇ ਵਿੱਚ ਬੰਦ ਹੈ, ਸੂਬਾ ਸਿੰਘ ਦੇ ਕਤਲ ਮਾਮਲੇ ਨੂੰ ਲੈ ਕੇ ਕਾਫੀ ਚਰਚਾ ਦੇ ਵਿੱਚ ਆਏ। ਉਸ ਤੋਂ ਪਹਿਲਾਂ ਸੁਧੀਰ ਸੂਰੀ ਦੇ ਕਤਲ ਦੇ ਵਿੱਚ ਜੇਲ੍ਹ ਦੇ ਵਿੱਚ ਗਏ ਤੇ ਉਸ ਦੇ ਬਾਅਦ ਜੇਲ੍ਹ ਦੇ ਵਿੱਚ ਕਤਲ ਕਰ ਦਿੱਤਾ, ਜਿਸ ਤੋਂ ਬਾਅਦ ਪੰਥਕ ਧਿਰਾਂ ਨੂੰ ਲੱਗਿਆ ਕਿ ਮਾਹੌਲ ਪੰਥ ਦੇ ਹੱਕ ਦੇ ਵਿੱਚ ਖੜਾ ਹੋ ਜਾਊਗਾ ਤੇ ਅੰਮ੍ਰਿਤਪਾਲ ਦੀ ਲਹਿਰ ਇਸ ਨਾਂ ਤੋਂ ਇੱਕ ਵਾਰ ਫਿਰ ਤੋਂ ਉੱਡ ਜੂਗੀ। ਇਸੇ ਕਰਕੇ Mandeep Singh Khalsa ਨੂੰ ਵਾਰਿਸ ਪੰਜਾਬ ਦੀ ਜਥੇਬੰਦੀ ਦਾਅਵਾ ਕਰਦੀ ਅਸੀਂ ਆਪਣਾ ਕੈਂਡੀਡੇਟ ਬਣਾ ਦਿੱਤਾ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਕਹਿੰਦੀ ਅਸੀਂ ਸਪੋਰਟ ਕੀਤਾ ਹੈ। ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਕਹਿੰਦੀ ਹੈ ਕਿ ਇਹ ਸਾਰੀਆਂ ਧਿਰਾਂ ਦਾ ਸਾਂਝਾ ਕੈਂਡੀਡੇਟ ਹੈ, ਅਸੀਂ ਤਾਂ ਕਰਕੇ ਇਸ ਨੂੰ ਸਪੋਰਟ ਕਰ ਰਹੇ, ਨਾ ਕਿ ਵਾਰਿਸ ਪੰਜਾਬ ਦੀ ਜਥੇਬੰਦੀ ਦਾ। ਤੇ ਇੰਡੀਪੈਂਡੈਂਟ ਤਾਂ ਆਪਣੇ ਸੁਭਾਵਿਕ ਤੌਰ ਤੇ ਆਪਣੇ ਆਪ ਹੀ ਉਹਨਾਂ ਨੂੰ ਡਿਕਲੇਅਰ ਕੀਤਾ ਜਾਣਾ ਸੀ, ਕਿਉਂਕਿ ਵਾਰਿਸ ਪੰਜਾਬ ਦੀ ਜਥੇਬੰਦੀ ਹਜੇ ਰਜਿਸਟਰਡ ਨਹੀਂ ਹੋਈ, ਪਰ ਉਹ ਆਪਣਾ ਦਾਅਵਾ ਕਰ ਰਹੇ ਆ। ਪਰ ਇਸ Mandeep Singh Khalsa ਨੂੰ ਚੈਲੰਜ ਕਰਨ ਵਾਸਤੇ ਇੱਕ Mandeep Singh ਹੋਰ ਵੀ ਖੜੇ ਹੋਏ ਆ ਤੇ ਤੁਸੀਂ ਹੈਰਾਨ ਹੋਵੋਗੇ, ਇਹ Mandeep Singh ਇੱਕ ਇਤਫਾਕ ਸਮਝੋ ਜਾਂ ਆਪਾਂ ਕਹਿ ਲਈਏ ਕਿ ਇੱਕ ਚਾਲ ਸਮਝੋ। ਚਾਲ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਜੋ ਦੱਸਣ ਦੇ ਵਿੱਚ ਆ ਰਿਹਾ ਕਿ ਇਹ Mandeep Singh ਕੋਈ ਹੋਰ ਨਹੀਂ, ਇੱਕ ਆਮ ਆਦਮੀ ਪਾਰਟੀ ਦੇ ਕੌਂਸਲਰ ਹੈਗੇ ਆ ਨਰਿੰਦਰ ਸਿੰਘ ਨਾਗੀ, ਇਹ ਉਹਨਾਂ ਦੇ ਸੁਪੁੱਤਰ ਨੇ, ਇਹ ਉਹਨਾਂ ਦੇ ਫਰਜ਼ੰਦ ਨੇ। ਕੀ ਹੁਣ ਆਮ ਆਦਮੀ ਪਾਰਟੀ ਆਪਣੇ ਕੌਂਸਲਰ ਦੇ ਪੁੱਤਰ ਨੂੰ ਆਪਣੇ ਵਿਧਾਇਕ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਦੇ ਖਿਲਾਫ ਲੜਾਊਗੀ? ਸੁਭਾਵਿਕ ਤੌਰ ਤੇ ਇਹ ਪੋਸੀਬਲ ਨਹੀਂ ਹੈਗਾ, ਕਿਉਂਕਿ ਨਰਿੰਦਰ ਸਿੰਘ ਨਾਗੀ ਤਾਂ ਕਹਿੰਦੇ ਹਰਮੀਤ ਸਿੰਘ ਸੰਧੂ ਦੇ ਚੋਣ ਪ੍ਰਚਾਰ ਦੇ ਵਿੱਚ ਜੋਰਾਂ ਸ਼ੋਰਾਂ ਦੇ ਨਾਲ ਲੱਗੇ ਹੋਏ ਆ, ਆਪਣੇ ਪੁੱਤਰ ਦੇ ਲਈ ਕੋਈ ਪ੍ਰਚਾਰ ਨਹੀਂ ਕਰ ਰਹੇ। ਤਾਂ ਫਿਰ ਇਹ ਕੀ ਸਮਝੀਏ, ਇੱਕ ਡਮੀ ਕੈਂਡੀਡੇਟ Mandeep Singh versus Mandeep Singh ਬਣਾਉਣ ਵਾਸਤੇ ਕਿ ਲੋਕ ਕਨਫਿਊਜ਼ ਹੋ ਜਾਣ ਕਿ Mandeep Singh ਕਿਹੜੇ ਨੂੰ ਵੋਟ ਪਾਉਣੀ ਹੈ, ਕਿਉਂਕਿ ਦੋਨਾਂ ਦੀ ਜਿਹੜੀ ਫੋਟੋ ਲੱਗੀ ਹੈ ਉਹ ਸਿੱਖ ਫੇਸ ਵਾਲੀ ਫੋਟੋ ਲੱਗੀ ਹੈ ਤੇ ਦੂਸਰਾ ਵੀ Mandeep Singh ਸਿੱਖ ਫੇਸ ਹੈ। ਤੇ ਸਭ ਤੋਂ ਹੈਰਾਨ ਕਰਦੀ ਗੱਲ, Mandeep Singh ਜਿਹੜੇ ਕਿ ਆਮ ਆਦਮੀ ਪਾਰਟੀ ਦੇ ਕੌਂਸਲਰ ਨਰਿੰਦਰ ਸਿੰਘ ਨਾਗੀ ਦੇ ਸੁਪੁੱਤਰ ਨੇ, ਉਹਨਾਂ ਨੂੰ ਚੋਣ ਨਿਸ਼ਾਨ ਕਿਹੜਾ ਮਿਲਿਆ? ਉਹਨਾਂ ਨੂੰ ਚੋਣ ਨਿਸ਼ਾਨ ਵੀ ਅੰਮ੍ਰਿਤਪਾਲ ਦੇ ਕੋਲ ਜਿਹੜਾ, ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਦੇ ਕੋਲ ਜਿਹੜਾ ਮਾਈਕ ਸੀਗਾ, ਉਹੀ ਮਿਲਿਆ। ਹੁਣ ਇਹ ਇੱਕ ਇਤਫਾਕ ਸਮਝੀਏ ਜਾਂ ਇਸ ਦੇ ਪਿੱਛੇ ਚਾਲ ਸਮਝੀਏ। ਹਾਲਾਂਕਿ ਚੋਣ ਨਿਸ਼ਾਨ ਤਾਂ ਕਹਿੰਦੇ ਇਲੈਕਸ਼ਨ ਕਮਿਸ਼ਨ ਨੇ ਦੇਣਾ ਹੁੰਦਾ ਹੈ ਤੇ ਅਕਸਰ ਸਵਾਲ ਇਲੈਕਸ਼ਨ ਕਮਿਸ਼ਨ ਦੇ ਉੱਪਰ ਵੱਡੇ ਖੜੇ ਹੁੰਦੇ ਆ ਕਿ ਜਿਸ ਦੀ ਸੱਤਾ ਇਲੈਕਸ਼ਨ ਕਮਿਸ਼ਨ ਵੀ ਕਹਿੰਦੇ ਉਸ ਦੇ ਵੱਲ ਝੁਕਾਅ ਦੇ ਨਾਲ ਤੁਰਦਾ ਹੈ। ਹਾਲਾਂਕਿ ਇੰਡੀਪੈਂਡੈਂਟ ਆਜ਼ਾਦ ਅਦਾਰਾ ਹੈਗਾ ਇਲੈਕਸ਼ਨ ਕਮਿਸ਼ਨ, ਪਰ ਜਿਹੜਾ ਮਾਈਕ ਅੰਮ੍ਰਿਤਪਾਲ ਸਿੰਘ ਦਾ ਸੀਗਾ, ਜਿਹੜਾ ਮਾਈਕ Mandeep Singh Khalsa ਵਾਸਤੇ ਮੰਗਿਆ ਜਾ ਰਿਹਾ ਸੀਗਾ ਚੋਣ ਨਿਸ਼ਾਨ, ਕਿਉਂਕਿ ਉਹੀ ਅੰਮ੍ਰਿਤਪਾਲ ਦਾ ਸੀਗਾ ਤੇ ਉਹ ਮਾਈਕ ਹੀ ਜਿਹੜੀ ਵਾਰਿਸ ਪੰਜਾਬ ਦੀ ਜਥੇਬੰਦੀ ਦੀ ਪਛਾਣ ਬਣ ਗਈ ਸੀ, ਕਹਿੰਦੇ ਉਹ ਅੰਮ੍ਰਿਤਪਾਲ ਦੀ ਆਵਾਜ਼ ਹੈਗੀ, ਐਮਪੀ ਅੰਮ੍ਰਿਤਪਾਲ ਦੀ, ਇਸੇ ਕਰਕੇ ਉਹੀ ਆਵਾਜ਼ ਦੇ ਨਾਲ ਅਸੀਂ ਜਿੱਤਾਂਗੇ, ਉਹੀ ਮਾਈਕ ਦੇ ਨਾਲ ਜਿੱਤਾਂਗੇ। ਤੇ ਤਰਨਤਾਰਨ ਦੇ ਵਿੱਚ ਲੋਕਾਂ ਨੇ ਵੋਟਾਂ ਉਸ ਮਾਈਕ ਨੂੰ ਖੂਬ ਪਾਈਆਂ ਵੱਡੀ ਸੰਖਿਆ ਦੇ ਵਿੱਚ। ਹਜੇ 6 ਮਹੀਨੇ ਸਾਲ ਪਹਿਲਾਂ ਵੋਟਾਂ ਪਾਈਆਂ ਜਦੋਂ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਨੂੰ ਬਣਾਇਆ। ਵੱਡੀ ਸੰਖਿਆ ਦੇ ਵਿੱਚ ਸਾਰਿਆਂ ਦੇ ਦਿਮਾਗ ਦੇ ਵਿੱਚ ਉਹ ਚੋਣ ਨਿਸ਼ਾਨ ਬੈਠਾ ਹੋਇਆ ਮਾਈਕ ਕਿ ਉਹ ਅੰਮ੍ਰਿਤਪਾਲ ਸਿੰਘ ਦਾ ਹੈ। ਤੇ ਹੁਣ ਜਿਹੜਾ ਅੰਮ੍ਰਿਤਪਾਲ ਸਿੰਘ ਦੀ ਵਾਰਿਸ ਪੰਜਾਬ ਦੀ ਜਥੇਬੰਦੀ ਦਾ ਨੁਮਾਇੰਦਾ ਜਾਂ ਕਹਿ ਲਈਏ ਜਾਂ ਉਹਨਾਂ ਦਾ ਸਾਂਝਾ ਪੰਥਕ ਦਾ ਨੁਮਾਇੰਦਾ Mandeep Singh Khalsa, ਕਿ ਹੁਣ ਉਹਦਾ ਮਾਈਕ ਵੀ ਚੋਣ ਨਿਸ਼ਾਨ ਹੋਏਗਾ? ਪਰ ਅਜਿਹਾ ਨਹੀਂ ਹੈ। ਇਹ ਆਮ ਆਦਮੀ ਪਾਰਟੀ ਦੇ ਜਿਹੜੇ ਕੌਂਸਲਰ ਹੈ ਉਹਨਾਂ ਦੇ ਸੁਪੁੱਤਰ ਨੂੰ ਦੇ ਦਿੱਤਾ ਗਿਆ ਇਹ ਚੋਣ ਨਿਸ਼ਾਨ। ਇਹ ਇਤਫਾਕ ਸਮਝੀਏ ਜਾਂ ਚਾਲ ਸਮਝੀਏ, ਹੁਣ ਆਪਣੇ ਉੱਪਰ ਆ ਸਮਝਣ ਦੀ ਗੱਲ, ਕਿਉਂਕਿ ਸੱਤਾ ਤਾਂ ਅਕਸਰ ਇਸੇ ਤਰੀਕੇ ਚੱਲਦੀ ਹੈ, ਸਾਮ ਦਾਮ ਦੰਡ ਭੇਦ, ਲੜਾਈ ਝਗੜਾ, ਝੂਠ ਸੱਚ। ਇੱਥੋਂ ਦਿਖਦਾ ਹੈ ਕਿ ਵਾਕਿਆ ਹੀ ਇਹ ਸਾਰੇ ਦਾਅ ਪੇਚ ਵਰਤੇ ਜਾ ਰਹੇ ਹੈ। ਇੱਥੇ ਤਰਨਤਾਰਨ ਦੀ ਜਿਮਨੀ ਚੋਣ ਵਾਸਤੇ ਸਾਰੇ ਅਫਸਰਾਂ ਦੀਆਂ ਡਿਊਟੀਆਂ ਲਾ ਦਿੱਤੀਆਂ ਤੇ ਸਾਰੇ ਪਾਰਟੀ ਦੀ ਤਾਕਤ ਕਹਿੰਦੇ ਤਰਨਤਾਰਨ ਦੇ ਵਿੱਚ ਆਮ ਆਦਮੀ ਪਾਰਟੀ ਨੇ ਝੋਕਤੀ, ਹਰ ਤਰੀਕੇ ਜਿੱਤਣਾ ਹੈ। ਤੇ ਹੁਣ ਕਹਿੰਦੇ ਪੰਥਕ ਏਜੰਡਾ ਵੀ ਲੈ ਕੇ ਚੱਲ ਰਹੇ ਆ। ਉਹ ਭ੍ਰਸ਼ਟਾਚਾਰ ਦਾ ਉੱਥੇ ਮੁੱਦਾ ਘਟ ਗਿਆ ਤੇ ਆਪਣਾ ਧਾਰਮਿਕ ਏਜੰਡਾ 350ਵਾਂ ਸਾਲਾ ਕਹਿੰਦੇ ਅਸੀਂ ਧੂਮ-ਧਾਮ ਦੇ ਨਾਲ ਮਨਾ ਰਹੇ ਆ। ਤੇ ਹੁਣ ਕਿਤੇ ਨਾ ਕਿਤੇ ਇਹ ਤਸਵੀਰ ਬਣਦੀ ਦਿਖ ਰਹੀ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਆਪਣੇ ਆਪ ਨੂੰ ਸੈਕੂਲਰ ਅਖਵਾਉਂਦੀ ਸੀ, ਉਹ ਧਰਮ ਦੇ ਏਜੰਡੇ ਨੂੰ, ਉਸੇ ਚੀਜ਼ ਨੂੰ ਆਧਾਰ ਬਣਾ ਕੇ ਲੋਕਾਂ ਦੇ ਵਿੱਚ ਜਾ ਰਹੀ ਹੈ। ਤੇ ਦੂਸਰੇ ਪਾਸੇ ਜਿਹੜੇ Mandeep Singh Khalsa ਦੇ ਵਿਰੋਧੀ ਖੜੇ ਆਪਣੇ ਹੀ ਕੌਂਸਲਰ ਦੇ ਪੁੱਤਰ ਨੂੰ ਖੜਾ ਕਰ ਦਿੱਤਾ ਕਿ ਨਾਮ ਦਾ ਭੁਲੇਖਾ ਪੈ ਜੇ, ਦੂਸਰੇ ਪਾਸੇ ਚੋਣ ਨਿਸ਼ਾਨ ਵੀ ਚੋਰੀ ਕਰ ਲਿਆ। ਚੋਰੀ ਕਰ ਲਿਆ ਤਾਂ ਨਹੀਂ ਕਹਿ ਸਕਦੇ ਸਿੱਧੇ ਤੌਰ ਤੇ, ਪਰ ਟੇਢੇ ਢੰਗ ਦੇ ਨਾਲ ਜ਼ਰੂਰ ਇਸ ਨੂੰ ਕਿਹਾ ਜਾ ਸਕਦਾ ਕਿ ਹਾਂ, ਇਲੈਕਸ਼ਨ ਕਮਿਸ਼ਨ ਤੋਂ ਲੈ ਲਿਆ ਜਾਂ ਇਲੈਕਸ਼ਨ ਕਮਿਸ਼ਨ ਨੂੰ ਮਜਬੂਰ ਕਰ ਦਿੱਤਾ ਦੇਣ ਵਾਸਤੇ। ਇਹ ਆਪਣੇ ਆਪ ਦੇ ਵਿੱਚ ਇੱਕ ਸਵਾਲ ਖੜਾ ਕਰ ਰਹੇ ਹਾਂ ਕਿ ਇਹ ਇੱਕ ਇਤਫਾਕ ਸੀ ਜਾਂ ਇਲੈਕਸ਼ਨ ਕਮਿਸ਼ਨ ਦੀ ਮਿਹਰਬਾਨੀ ਸੀ, ਕਿਉਂਕਿ ਜਿਹੜਾ ਹੁਣ Mandeep Singh ਖਾਲਸਾ ਨੂੰ ਚੋਣ ਨਿਸ਼ਾਨ ਮਿਲਿਆ ਉਹ ਬਾਲਟੀ ਹੈ। ਹਾਲਾਂਕਿ ਬਾਲਟੀ ਵੀ ਸਿਮਰਨਜੀਤ ਸਿੰਘ ਮਾਨ, ਜਿਹੜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਉਹਨਾਂ ਦੀ ਸਪੋਰਟ ਕਰ ਰਹੀ ਹੈ, ਉਹਨਾਂ ਦਾ ਚੋਣ ਨਿਸ਼ਾਨ ਹੈ। ਚਲੋ ਉਹ ਤਾਂ ਲੋਕਾਂ ਨੂੰ ਪਤਾ ਹੀ ਹੈ ਕਿ ਸਿਮਰਨਜੀਤ ਸਿੰਘ ਬਾਲਟੀ ਦਾ ਚੋਣ ਨਿਸ਼ਾਨ ਜਿਹੜਾ ਮਾਨ ਹੋਣਾਂ ਦਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਬਾਲਟੀ ਹੈ, ਤੇ ਉਹ ਸਪੋਰਟ ਤਾਂ ਉਸ ਦੀ Mandeep Singh ਖਾਲਸਾ ਦੀ ਕਰ ਹੀ ਰਹੇ ਨੇ। ਪਰ ਇਸ ਚੀਜ਼ ਦਾ ਨੁਕਸਾਨ ਵੱਡੇ ਪੱਧਰ ਉੱਪਰ ਜ਼ਰੂਰ ਹੋ ਸਕਦਾ ਹੈ, ਕਿਉਂਕਿ ਲੋਕਾਂ ਦੇ ਜ਼ਿਹਨ ਦੇ ਵਿੱਚ ਇੱਕ ਚੋਣ ਨਿਸ਼ਾਨ ਵਸਿਆ ਹੋਇਆ, ਚੋਣ ਨਿਸ਼ਾਨ ਇੱਕ ਪਛਾਣ ਬਣ ਜਾਂਦਾ। ਜਿਵੇਂ ਹੁਣ ਸ਼੍ਰੋਮਣੀ ਅਕਾਲੀ ਦਲ ਦੀ ਪਛਾਣ ਤੱਕੜੀ ਹੈ ਤੇ ਲੋਕਾਂ ਦੇ ਜ਼ਿਹਨ ਦੇ ਵਿੱਚ ਉਹ ਬਾਬੇ ਨਾਨਕ ਦੀ ਤੱਕੜੀ ਦੀ ਤਸਵੀਰ ਬਣਾਉਣ ਦੀ ਕੋਸ਼ਿਸ਼ ਕਰਦੇ ਆ। ਤੇ ਹੁਣ ਇਸੇ ਚੀਜ਼ ਨੂੰ ਲੈ ਕੇ ਕਿ ਆਖਰਕਾਰ ਲੋਕਾਂ ਨੂੰ ਸਮਝਾਉਣਾ ਕਿ ਸਾਡਾ ਹੁਣ ਚੋਣ ਨਿਸ਼ਾਨ ਬਾਲਟੀ ਹੈ, ਇੱਕ ਵੱਡੀ ਸਿਰਦਰਦੀ ਜ਼ਰੂਰ ਇਹ ਪੰਥਕ ਧਿਰਾਂ ਦੀ ਬਣ ਗਈ ਹੈ। ਤੇ ਆਮ ਆਦਮੀ ਪਾਰਟੀ ਵਾਸਤੇ ਇੱਕ ਆਪਾਂ ਕਹੀਏ ਕਿ ਓਪਰਚੁਨਿਟੀ, ਜਿਸ ਨੂੰ ਅੰਗਰੇਜ਼ੀ 'ਚ ਕਿਹਾ ਜਾਂਦਾ ਹੈ, ਇੱਕ ਮੌਕਾ ਅੰਮ੍ਰਿਤਪਾਲ ਸਿੰਘ ਦੇ ਸਾਥੀ Mandeep Singh ਖਾਲਸਾ ਦੀਆਂ ਵੋਟਾਂ ਨੂੰ ਢਾਹ ਲਾਉਣ ਦਾ। ਧੰਨਵਾਦ, ਜੁੜੇ ਰਹੋ ਪੱਤਰਕਾਰ Ashu Aneja ਦੇ ਨਾਲ।